Friends, welcome to my YouTube channel. ਅੱਜ ਅਸੀਂ ਗੱਲ ਕਰਾਂਗੇ ਜੀ ਪੰਜਾਬੀ ਗ੍ਰਾਮਰ ਦੀ। ਪੰਜਾਬੀ ਗ੍ਰਾਮਰ ਦੇ ਵਿੱਚ ਕਈ ਕਿਸਮਾਂ ਆਉਂਦੀਆਂ ਨੇ, ਜਿਵੇਂ ਕਿ ਨਾਂਵ ਦੀਆਂ ਕਿਸਮਾਂ, ਪੜਨਾਂਵ ਦੀਆਂ ਕਿਸਮਾਂ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ। ਇਹ ਸਾਰੇ ਅਸੀਂ ਇਹਨਾਂ ਦੀਆਂ ਕਿਸਮਾਂ ਬਾਰੇ ਜਾਣਕਾਰੀ ਲਵਾਂਗੇ ਕਿ ਇਹਨਾਂ ਦੀਆਂ ਕਿਸਮਾਂ ਕਿੰਨੀਆਂ ਕਿੰਨੀਆਂ ਹੁੰਦੀਆਂ, ਤਾਂ ਕਿ ਤੁਸੀਂ ਯਾਦ ਰੱਖ ਸਕੋ। ਜਿਵੇਂ ਕਿ ਨਾਂਵ ਦੀਆਂ ਕਿਸਮਾਂ ਪੰਜ ਹੁੰਦੀਆਂ ਹਨ, ਪੜਨਾਂਵ ਦੀਆਂ ਕਿਸਮਾਂ ਛੇ, ਵਿਸ਼ੇਸ਼ਣ ਦੀਆਂ ਕਿਸਮਾਂ ਪੰਜ, ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਅੱਠ, ਕਿਰਿਆ ਵਿਸ਼ੇਸ਼ਣ ਦੀਆਂ ਅਵਸਥਾਵਾਂ ਤਿੰਨ, ਯੋਜਕ ਦੀਆਂ ਕਿਸਮਾਂ ਦੋ, ਕਾਲ ਦੀਆਂ ਕਿਸਮਾਂ ਤਿੰਨ, ਵਿਸਮਕ ਦੀਆਂ ਕਿਸਮਾਂ ਨੌ, ਕਾਰਕ ਦੀਆਂ ਕਿਸਮਾਂ ਅੱਠ, ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿਸਮਾਂ ਤਿੰਨ, ਭਾਸ਼ਾ ਬੋਲੀ ਦੀਆਂ ਕਿਸਮਾਂ ਦੋ, ਲਗਾਖਰ ਤਿੰਨ, ਜਿਵੇਂ ਕਿ ਬਿੰਦੀ, ਟਿੱਪੀ ਅਤੇ ਅੱਧਕ, ਅਰਧ ਸਵਰ ਅਤੇ ਸਰਕਵੇਂ ਵਿਅੰਜਨ ਦੋ ਨੇ, ਜਿਵੇਂ ਯਈਆ ਅਤੇ ਵਾਵਾ। ਦੁੱਤ ਅੱਖਰ, ਸੰਯੁਕਤ ਜੁੜਵੇਂ ਅੱਖਰ ਤਿੰਨ ਹਨ, ਹਾਹਾ, ਰਾਰਾ, ਵਾਵਾ। ਸਵਰ ਵਾਹਕ ਅੱਖਰ ਹਨ ਊੜਾ, ਐੜਾ, ਈੜੀ, ਇਹ ਵੀ ਤਿੰਨ ਹਨ। ਅਨੁਨਾਸਿਕੀ ਨਾਸਿਕੀ ਵਿਅੰਜਨ ਪੰਜ ਹਨ। ਅਰਬੀ ਫਾਰਸੀ ਤੋਂ ਲਏ ਅੱਖਰ ਪੰਜ ਹਨ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ। ਪੈਰ ਪੈਰੀਂ ਬਿੰਦੀ ਵਾਲੇ ਅੱਖਰ ਛੇ ਹਨ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਅਤੇ ਲੱਲੇ ਪੈਰ ਬਿੰਦੀ।